ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel SUKHPREET ACADEMY ਤੇ। ਬਹੁਤ ਹੀ ਲੇਟੈਸਟ ਅਪਡੇਟ ਅਸੀਂ ਤੁਹਾਡੇ ਨਾਲ ਲੈ ਕੇ ਆਇਆਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਸੀ ਤਾਂ ਉਹਨਾਂ ਵੱਲੋਂ ਪ੍ਰੋਮਿਸ ਕੀਤਾ ਗਿਆ ਸੀਗਾ ਕਿ ਹਰ ਮਹਿਲਾਵਾਂ ਨੂੰ, ਜਿਹੜੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਨੇਗੀਆਂ, ਗਿਆਰਾਂ ਗਿਆਰਾਂ ਸੌ ਰੁਪਇਆ ਉਹਨਾਂ ਦੇ ਖਾਤੇ ਵਿੱਚ ਜਿਹੜਾ ਹਰ ਮਹੀਨੇ ਪਾਇਆ ਜਾਵੇਗਾ। ਬਟ ਹਾਲੇ ਤੱਕ ਇਸ ਚੀਜ਼ ਦੇ ਉੱਤੇ ਕੋਈ ਮਤਲਬ ਗੱਲਬਾਤ ਨਹੀਂ ਕੀਤੀ ਗਈ ਸੀ, ਕੋਈ ਕਿਸੇ ਤਰ੍ਹਾਂ ਦਾ ਡਿਸੀਜਨ ਨਹੀਂ ਲਿਆ ਗਿਆ ਸੀ। ਬਟ ਜਿਹੜੀ ਅੱਜ ਵਾਲੀ ਨਿਊਜ਼ ਹੈਗੀ, ਉਸ ਦੇ ਵਿੱਚ ਇਹ ਸਾਫ਼ ਜ਼ਾਹਿਰ ਹੁੰਦਾ ਕਿ ਬਸ ਜਲਦੀ ਇਹ ਸਕੀਮ ਹੈ ਜਿਹੜੀ ਉਹ ਲਾਗੂ ਹੋਣ ਜਾ ਰਹੀ ਹੈਗੀ। ਆਪਾਂ ਪੂਰੀ ਖਬਰ ਹੈ ਜਿਹੜੀ ਉਹ ਰੀਡ ਕਰਾਂਗੇ ਕਿ ਭਗਵੰਤ ਮਾਨ ਨੇ ਕੀ ਕਿਹਾ, ਕਦੋਂ ਤੋਂ ਸ਼ੁਰੂ ਹੋ ਰਹੀ ਹੈ ਤੇ ਕਿਵੇਂ ਆਪਾਂ ਜਿਹੜੀ ਫੋਰਮ ਨੇ, ਰਜਿਸਟ੍ਰੇਸ਼ਨ ਹੈਗੀ, ਉਹ ਸ਼ੁਰੂ ਕਰ ਸਕਦੇ ਹਾਂ, ਕਦੋਂ ਸ਼ੁਰੂ ਕਰ ਸਕਦੇ ਹਾਂਗੇ। ਬਟ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਹਰ ਆਉਣ ਵਾਲੀ ਲੇਟੈਸਟ ਅਪਡੇਟ, ਚਾਹੇ ਉਹ ਕਿਸੇ ਵੀ ਫੀਲਡ ਨਾਲ ਜੁੜੀ ਹੋਈ ਹੈ, ਐਜੂਕੇਸ਼ਨ ਫੀਲਡ ਨਾਲ ਜੁੜੀ ਹੋਈ ਹੈ ਜਾਂ ਫਿਰ ਆਪਣੀ ਡੇਲੀ ਲਾਈਫ ਨਾਲ ਜੁੜੀ ਹੋਈ ਹੈ, ਉਹ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਆਪਾਂ ਪਹਿਲਾਂ ਆਪਾਂ ਜਿਹੜੀ ਇਨਫੋਰਮੇਸ਼ਨ ਹੈ, ਮਤਲਬ ਨਿਊਜ਼ ਹੈ ਜਿਹੜੀ, ਉਹ ਰੀਡ ਕਰ ਦਿਆਂਗੇ। ਮੁੱਖ ਮੰਤਰੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦਿੱਲੀ ਵਿੱਚ ਸੱਤਰ ਸੀਟਾਂ ਹਾਸਲ ਕਰਕੇ ਚੌਥੀ ਵਾਰ ਆਪ ਸਰਕਾਰ ਬਣਨ ਜਾ ਰਹੀ ਹੈ। ਉਹਨਾਂ ਔਰਤਾਂ ਦੇ ਖਾਤਿਆਂ 'ਚ ਜਲਦੀ ਗਿਆਰਾਂ ਸੌ ਰੁਪਏ ਪਾਉਣ ਦਾ ਐਲਾਨ ਕਰਦਿਆਂ ਕਿਹਾ ਕਿ ਇਹ ਰਾਸ਼ੀ ਮਹਿਲਾਵਾਂ ਨੂੰ ਦੇਣ ਲਈ ਬਜਟ ਵਿੱਚ ਵਿਵਸਥਾ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਆਪ ਦਿਖਾਵੇ ਦੀ ਰਾਜਨੀਤੀ ਨਹੀਂ ਕਰਦੀ। ਉਹਨਾਂ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਚੌਦਾਂ ਫਰਵਰੀ ਨੂੰ ਚੰਡੀਗੜ੍ਹ ਵਿੱਚ ਦਿੱਤੇ ਗੱਲਬਾਤ ਦੇ ਸੱਦੇ ਬਾਰੇ ਕਿਹਾ ਕਿ ਗੱਲਬਾਤ ਰਾਹੀਂ ਸਮੱਸਿਆ ਦਾ ਹੱਲ ਨਿਕਲਣਾ ਚਾਹੀਦਾ ਹੈ। ਮੁੱਖ ਮੰਤਰੀ ਨੇ ਹਾਲਾਂਕਿ ਇਹ ਨਹੀਂ ਦੱਸਿਆ ਕਿ ਉਹ ਮੀਟਿੰਗ ਵਿੱਚ ਸ਼ਾਮਿਲ ਹੋਣਗੇ ਜਾਂ ਨਹੀਂ। ਮੁੱਖ ਮੰਤਰੀ ਨੇ ਕਿਹਾ ਕਿ ਸੂਬੇ ਵਿੱਚ road safety force S S F ਦੇ ਗਠਨ ਕਾਰਨ ਸੜਕ ਹਾਦਸਿਆਂ ਵਿੱਚ ਮੌਤ ਦੀ ਦਰ ਪਹਿਲਾਂ ਨਾਲੋਂ ਸੱਤਰ ਫੀਸਦੀ ਘੱਟ ਹੋਈ ਹੈ, ਕਮੀ ਆਈ ਹੈ। ਤਾਂ ਜਿਹੜੇ ਦੇਖੋ, ਇਸ ਨਿਊਜ਼ ਦੇ ਵਿੱਚ ਸਾਫ਼ ਸਪਸ਼ਟ ਜ਼ਾਹਿਰ ਹੋ ਰਿਹਾ ਕਿ ਭਗਵੰਤ ਮਾਨ ਵੱਲੋਂ ਕਿਹਾ ਗਿਆ ਕਿ ਉਹ ਬਹੁਤ ਹੀ ਜਲਦ ਜਿਹੜਾ ਗਿਆਰਾਂ ਸੌ ਰੁਪਏ ਵਾਲੀ ਸਕੀਮ ਆ ਉਹ ਸਟਾਰਟ ਕਰਨ ਜਾ ਰਿਹਾ, ਕਿਉਂਕਿ ਇਹ ਇਸ ਬਜਟ ਨੂੰ ਜਿਹੜਾ ਨਿਊ ਆਊਗਾ ਉਹਦੇ ਵਿੱਚ ਰੱਖਣਗੇ। ਗਿਆਰਾਂ ਸੌ ਵਾਲੀ ਜਿਹੜੀ ਰਾਸ਼ੀ ਆ ਉਸ ਚੀਜ਼ ਨੂੰ ਇਨਕਲੂਡ ਕੀਤਾ ਜਾਊਗਾ, ਉਸ ਅਕੋਰਡਿੰਗ ਜਿਹੜਾ ਬਜਟ ਹੈਗਾ ਉਹ ਤਿਆਰ ਕੀਤਾ ਜਾਊਗਾ। ਬਟ ਉਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਜਿਹੜੀ ਆਪਣੀ ਡਾਕੂਮੈਂਟਸ ਨੇਗੇ ਜਿਹੜੇ ਚਾਹੀਦੇ ਨੇਗੇ, ਉਹ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਤੁਹਾਡਾ ਆਧਾਰ ਕਾਰਡ ਹੈ ਜਿਹੜਾ ਉਹ ਤੁਹਾਡੇ ਖਾਤੇ ਨਾਲ ਅਟੈਚ ਹੋਣਾ ਚਾਹੀਦਾ ਹੈਗਾ ਤੁਹਾਡੇ। ਸਭ ਤੋਂ ਦੂਸਰਾ ਨੰਬਰ ਹੈਗਾ ਕਿ ਜਿਹੜਾ ਤੁਹਾਡਾ ਮੋਬਾਈਲ ਨੰਬਰ ਹੈ ਉਹ ਤੁਹਾਡੇ ਅਕਾਊਂਟ ਨਾਲ ਅਟੈਚ ਹੋਣਾ ਚਾਹੀਦਾ ਹੈਗਾ। ਤਾਂ ਦੋਨੋਂ ਚੀਜ਼ਾਂ ਜ਼ਰੂਰੀ ਨੇਗੀਆਂ, ਤਾਂ ਕਿਉਂਕਿ ਤਦ ਹੀ ਜਿਹੜੀ ਮਤਲਬ ਜਿਹੜੀ ਖਾ ਰਾਸ਼ੀ ਹੈਗੀ ਉਹ ਤੁਹਾਡੇ ਖਾਤਿਆਂ ਦੇ ਵਿੱਚ ਆਊਗੀ, ਕਿਉਂਕਿ ਉਹ ਅੱਜ ਦੇ ਟਾਈਮ ਦੇ ਵਿੱਚ ਮੋਸਟ ਇੰਪੋਰਟੈਂਟ ਕੰਡੀਸ਼ਨ ਹੈਗੀ। ਅਤੇ ਤੁਹਾਡਾ ਪੈਨ ਕਾਰਡ ਵੀ ਪੂਰਾ ਅਪ ਟੂ ਡੇਟ ਹੋਣਾ ਚਾਹੀਦਾ ਹੈਗਾ। ਬਾਕੀ ਜਿੱਦਾਂ ਹੀ ਰਜਿਸਟ੍ਰੇਸ਼ਨ ਸਟਾਰਟ ਹੁੰਦੀ ਹੈਗੀ, ਅਸੀਂ ਤੁਹਾਨੂੰ ਇਨਫੋਰਮ ਜ਼ਰੂਰ ਕਰਾਂਗੇ ਕਿ ਕਿਹੜੇ ਪੋਰਟਲ 'ਤੇ ਜਾ ਕੇ ਤੁਸੀਂ ਜਿਹੜੀ ਰਜਿਸਟ੍ਰੇਸ਼ਨ ਕਰਨੀ ਹੈ, ਜਾਂ ਫਿਰ ਤੁਹਾਨੂੰ ਸੁਵਿਧਾ ਕੇਂਦਰ ਜਾਣਾ ਪਊਗਾ। ਜਿਵੇਂ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਹਰ ਪਿੰਡ ਦੇ ਵਿੱਚ ਲਗਭਗ ਸੁਵਿਧਾ ਕੇਂਦਰ ਬਣਿਆ ਹੋਇਆ ਹੈਗਾ, ਉੱਥੇ ਵੀ ਇੱਦਾਂ ਦੀਆਂ ਹੀ ਸਰਵਿਸਿਜ਼ ਨੇ ਜਿਹੜੀਆਂ ਉਹ ਸੁਵਿਧਾਵਾਂ ਨੇ ਦਿੱਤੀਆਂ ਜਾ ਰਹੀਆਂ ਨੇ, ਤਾਂ ਕਿ ਜਿਹੜੀ ਆਮ ਪੇਂਡੂ ਜਨਤਾ ਉਹਨਾਂ ਨੂੰ ਜ਼ਿਆਦਾ ਖੱਜਲ ਖੁਆਰੀ ਨਾ ਕਰਨੀ ਪਵੇ।
ਤਾਂ ਇਹ ਹਲੇ ਸਰਕਾਰ ਵੱਲੋਂ ਇੱਦਾਂ ਦੀ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਗਈ ਕਿ ਉਹ ਔਨਲਾਈਨ ਪੋਰਟਲ ਸ਼ੁਰੂ ਕਰ ਰਹੇ ਨੇਗੇ ਜਾਂ ਫਿਰ ਆਪਾਂ ਨੂੰ ਕਿਤੇ ਵਿਜ਼ਿਟ ਕਰਨਾ ਪਊਗਾ, ਬੈਂਕ ਜਾਣਾ ਪਊਗਾ ਜਾਂ ਫਿਰ ਸੁਵਿਧਾ ਕੇਂਦਰ ਜਾਣਾ ਪਊਗਾ। ਬਟ ਜਿੱਦਾਂ ਹੀ ਇਹ ਅਨਾਉਂਸਮੈਂਟ ਹੁੰਦੀ ਹੈ, ਰਜਿਸਟ੍ਰੇਸ਼ਨ ਫੋਰਮ ਸਟਾਰਟ ਹੁੰਦੇ ਨੇਗੇ, ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਜ਼ਰੂਰ ਇਨਫੋਰਮ ਕਰਾਂਗੇ। ਅਤੇ ਜਿੱਦਾਂ ਹੀ ਡਾਕੂਮੈਂਟਸ 'ਤੇ ਲਿਸਟ ਵੀ ਜਾਰੀ ਹੁੰਦੀ ਹੈ, ਸਾਡੀ ਨੌਲੇਜ ਦੇ ਵਿੱਚ ਇਹੀ ਸੀਗੇ ਕਿ ਇਹ ਹੋਣੇ ਜ਼ਰੂਰੀ ਨੇ, ਬਟ ਜੇਕਰ ਕੋਈ ਹੋਰ ਉਹਨਾਂ ਵੱਲੋਂ ਰਿਕੁਆਇਰਡ ਹੁੰਦੇ ਨੇਗੇ ਕਿ ਉਹਨਾਂ ਵੱਲੋਂ ਕੋਈ ਲਿਸਟ ਸਾਂਝੀ ਕੀਤੀ ਜਾਂਦੀ ਹੈ ਕਿ ਇਹ ਡਾਕੂਮੈਂਟਸ ਚਾਹੀਦੇ ਨੇਗੇ, ਅਸੀਂ ਤੁਹਾਡੇ ਨਾਲ ਨਾਲ ਦੀ ਨਾਲ ਇਨਫੋਰਮੇਸ਼ਨ ਹੈ ਜਿਹੜੀ ਉਹ ਸ਼ੇਅਰ ਕਰ ਦਾਂਗੇ। ਉਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਤੁਸੀਂ ਫਸਟ ਟਾਈਮ ਸਾਡੇ ਚੈਨਲ 'ਤੇ ਵਿਜ਼ਿਟ ਕਰ ਰਹੇ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਹਰ ਲੋੜਵੰਦ ਤੱਕ ਇਹ ਵੀਡੀਓ ਪਹੁੰਚ ਸਕੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।